ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ 2 ਅਕਤੂਬਰ 2025। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ 2 ਅਕਤੂਬਰ 2025 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਲ ਹੀ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਕਿਸ ਦੀ ਆਤਮ ਕਥਾ ਦੀ ਪ੍ਰਸਤਾਵਨਾ ਲਿਖੀ ਹੈ? ਹਾਂਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇਟਲੀ ਦੇ ਪ੍ਰਧਾਨ ਮੰਤਰੀ ਯੋਰਜੀਆ ਮੈਲੋਨੀ ਦੀ ਆਤਮ ਕਥਾ I am ਯੋਰਜੀਆ ਦੀ ਪ੍ਰਸਤਾਵਨਾ ਲਿਖੀ। Very very important, option D is the right answer. Giorgia Meloni Italy ਦੀ ਪ੍ਰਧਾਨ ਮੰਤਰੀ ਹੈ ਤੇ ਇਹਨਾਂ ਦੀ ਇੱਕ ਆਤਮ ਕਥਾ ਵਾ I am ਯੋਰਜੀਆ, ਉਸ ਦੀ ਪ੍ਰਸਤਾਵਨਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਲਿਖੀ ਹੈ ਤੇ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਤੀਜੀ ਪ੍ਰਸਤਾਵਨਾ ਵਾ। ਤੇ ਇਸ ਤੋਂ ਪਹਿਲਾਂ ਇਹਨਾਂ ਨੇ ਸਭ ਤੋਂ ਪਹਿਲਾਂ ਆਨੰਦੀਬੇਨ ਪਟੇਲ, ਉੱਤਰ ਪ੍ਰਦੇਸ਼ ਦੀ ਗਵਰਨਰ ਆ ਆਨੰਦੀਬੇਨ ਪਟੇਲ, 2014 ਦੇ ਵਿੱਚ ਉਹਨਾਂ ਦੀ ਪ੍ਰਸਤਾਵਨਾ ਲਿਖੀ ਤੇ ਸੈਕਿੰਡ ਤੇ ਇਹਨਾਂ ਨੇ ਹੇਮਾ ਮਾਲਿਨੀ ਦੀ ਪ੍ਰਸਤਾਵਨਾ ਲਿਖੀ ਸੀਗੀ 2017 ਦੇ ਵਿੱਚ, ਠੀਕ ਹੈ। ਤੇ ਹੁਣ ਇਹ ਤੀਸਰੀ ਪ੍ਰਸਤਾਵਨਾ ਲਿਖੀ ਹੈ ਇਹਨਾਂ ਨੇ ਇਟਲੀ ਦੀ ਪ੍ਰਧਾਨ ਮੰਤਰੀ ਯੋਰਜੀਆ ਮੈਲੋਨੀ ਦੇ ਬਾਰੇ। ਤੇ ਇਸ ਕਿਤਾਬ ਦੇ ਭਾਰਤੀ ਸੰਸਕਰਨ ਦਾ ਸਿਰਲੇਖ ਆ I am Giorgia, my roots my principles, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ, ਹਾਲ ਹੀ ਵਿੱਚ ਅੰਤਰਰਾਸ਼ਟਰੀ ਐਮੀ ਅਵਾਰਡ 2025 ਵਿੱਚ ਸਰਵੋਤਮ ਅਦਾਕਾਰ ਸ਼੍ਰੇਣੀ ਵਿੱਚ ਕਿਸ ਨੂੰ ਨਾਮਜ਼ਦ ਕੀਤਾ ਗਿਆ? ਹਾਂਜੀ, ਬੈਸਟ ਐਕਟਰ ਕੈਟੇਗਰੀ ਵਿੱਚ ਇੰਟਰਨੈਸ਼ਨਲ ਐਮੀ ਅਵਾਰਡ 2025 ਲਈ ਨਾਮਜ਼ਦ ਕੀਤਾ ਗਿਆ ਦਿਲਜੀਤ ਦੋਸਾਂਝ ਨੂੰ। Option C is the right answer. ਮਸ਼ਹੂਰ ਪੰਜਾਬੀ ਗਾਇਕ ਜਾਂ ਫਿਰ ਅਦਾਕਾਰ ਕਹਿ ਸਕਦੇ ਹਾਂ, ਐਕਟਰਸ ਦਿਲਜੀਤ ਦੋਸਾਂਝ ਨੂੰ ਇਹਨਾਂ ਦੀ ਬਾਇਓਪਿਕ ਅਮਰ ਸਿੰਘ ਚਮਕੀਲਾ ਦੇ ਲਈ ਸਰਵੋਤਮ ਅੰਤਰਰਾਸ਼ਟਰੀ ਐਮੀ ਅਵਾਰਡ 2025 ਵਿੱਚ ਸਰਵੋਤਮ ਅਦਾਕਾਰ ਸ਼੍ਰੇਣੀ ਵਿੱਚ ਨਾਮਜ਼ਦ ਕੀਤਾ ਗਿਆ। ਇਹ ਫਿਲਮ ਇੱਕ ਨੈਟਫਲਿਕਸ ਓਰੀਜਨਲ ਆ ਅਤੇ ਇਸ ਨੂੰ ਟੀਵੀ ਮੂਵੀ ਮਿਨੀ ਸੀਰੀਜ਼ ਸ਼੍ਰੇਣੀ ਵਿੱਚ ਵੀ ਨਾਮਜ਼ਦ ਕੀਤਾ ਗਿਆ। ਨੈਕਸਟ ਹੈ, ਬੈਸਟ ਆਫ ਇੰਡੀਆ ਮੇਲਾ ਹਾਲ ਹੀ ਵਿੱਚ ਕਿੱਥੇ ਆਯੋਜਿਤ ਕੀਤਾ ਗਿਆ? ਹਾਂਜੀ, ਬੈਸਟ ਆਫ ਇੰਡੀਆ ਮੇਲਾ ਰੀਸੈਂਟਲੀ ਆਯੋਜਿਤ ਕੀਤਾ ਗਿਆ ਵਾ ਤੇ ਇਹ ਰੂਸ ਦੀ ਕੈਪੀਟਲ ਮਾਸਕੋ ਦੇ ਵਿੱਚ ਆਯੋਜਿਤ ਕੀਤਾ ਗਿਆ। ਕੇਂਦਰੀ ਕੱਪੜਾ ਰਾਜ ਮੰਤਰੀ ਆ ਪਵਿੱਤਰਾ ਮਾਰਗੇਰਿਟਾ। ਇਹ 1 ਤੋਂ 3 ਅਕਤੂਬਰ 2025 ਦੇ ਵਿੱਚ ਰੂਸ ਦੇ ਵਿੱਚ ਜਾਣਗੇ ਤੇ ਉੱਥੇ ਮਾਸਕੋ ਦੇ ਵਿੱਚ ਇਸ ਮੇਲੇ ਦੇ ਵਿੱਚ ਪਾਰਟਿਸਿਪੇਟ ਵੀ ਕਰਨਗੇ। ਇਸ ਫੇਰੀ ਦੌਰਾਨ ਉਹ Best of India Indian Apparel ਆਮਦ ਟੈਕਸਟਾਈਲ ਦਾ ਉਦਘਾਟਨ ਵੀ ਕਰਨਗੇ, ਜਿਸ ਦਾ ਮੇਨ ਪਰਪਸ ਆ ਰੂਸੀ ਅਤੇ CIS ਬਾਜ਼ਾਰਾਂ ਵਿੱਚ ਭਾਰਤੀ ਨਿਰਯਾਤਾਂ ਦੀ ਮੌਜੂਦਗੀ ਦਾ ਵਿਸਥਾਰ ਕਰਨਾ। ਨੈਕਸਟ ਹੈ, 2029 ਤੱਕ ਸੋਨੀ ਪਿਕਚਰ ਇੰਡੀਆ ਦੀ ਅਗਵਾਈ ਕੌਣ ਕਰੇਗਾ? 2029 ਤੱਕ ਸੋਨੀ ਪਿਕਚਰਸ ਇੰਡੀਆ ਦੀ ਮੇਜ਼ਬਾਨੀ ਕਰਨਗੇ Gaurav Banerjee. Option C is the right answer. Gaurav Banerjee Sony Pictures Network India, ਜਿਸ ਨੂੰ ਅਧਿਕਾਰਿਤ ਤੌਰ ਤੇ ਕਲਵਰ ਮੈਕਸ ਐਂਟਰਟੇਨਮੈਂਟ ਵਜੋਂ ਜਾਣਿਆ ਜਾਂਦਾ, ਦੇ ਮੈਨੇਜਿੰਗ ਡਾਇਰੈਕਟਰ ਅਤੇ ਮੁੱਖ ਅਧਿਕਾਰੀ ਵਜੋਂ ਜਾਰੀ ਰਹਿਣਗੇ, ਯਾਨੀ ਕਿ CEO ਵਜੋਂ ਆਪਣਾ ਅਹੁਦਾ ਸੰਭਾਲਣਗੇ। ਹੁਣ ਇੱਕ ਅਹੁਦੇ ਦੀ ਗੱਲ ਕੀਤੀ, ਇੱਕ ਅਪਾਇੰਟਮੈਂਟ ਦੀ ਗੱਲ ਕੀਤੀ ਹੈ, ਤਾਂ ਡਾਕਟਰ ਗੀਤਾ ਵਾਣੀ ਰਾਇਸਮ ਨੇ NISCPR ਦੇ ਡਾਇਰੈਕਟਰ ਵਜੋਂ ਅਹੁਦਾ ਸੰਭਾਲਿਆ। ਹੀਰੋ ਮੋਟੋਕੌਰਪ ਨੇ ਹਰਸ਼ਵਰਧਨ ਚੀਤਲੇ ਨੂੰ CEO ਚੁਣਿਆ। ਭੁਪਿੰਦਰ ਗੁਪਤਾ ਨੂੰ NHPC ਦਾ CMD ਚੁਣਿਆ ਗਿਆ। ਲੈਫਟੀਨੈਂਟ ਪਾਰੁਲ ਟਡਵਾਲ ਨੇ ਭਾਰਤੀ ਫੌਜ ਦੇ ਆਰਡੀਨੈਂਸ ਕੋਰ ਵਿੱਚ ਕਮਿਸ਼ਨ ਕੀਤਾ। ਪਿਊਸ਼ ਮੰਤਰਾਲੇ ਨੇ ਖਾਣ ਮੰਤਰਾਲੇ ਦੇ ਸਕੱਤਰ ਵਜੋਂ ਅਹੁਦਾ ਸੰਭਾਲਿਆ। ਦੀਪਕ ਮਿੱਤਲ ਨੂੰ UAE ਵਿੱਚ ਭਾਰਤ ਦਾ ਅਗਲਾ ਰਾਜਦੂਤ ਚੁਣਿਆ ਗਿਆ। TCA Kalyani ਨੇ ਕੰਟਰੋਲਰ ਜਨਰਲ ਆਫ ਅਕਾਊਂਟਸ ਦਾ ਅਹੁਦਾ ਸੰਭਾਲਿਆ। ਸੰਜੀਵ ਖੁਰਾਟੀਆ ਨੂੰ IAF ਰੱਖ ਰਖਾਵ ਮੁਖੀ ਚੁਣਿਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਸੇਮ ਹਾਰਟ ਸੇਮ ਵਰਲਡ ਕਿਤਾਬ ਕਿਸ ਨੇ ਪ੍ਰਕਾਸ਼ਿਤ ਕੀਤੀ? ਸੇਮ ਹਾਰਟ ਸੇਮ ਵਰਲਡ ਕਿਤਾਬ ਪ੍ਰਕਾਸ਼ਿਤ ਕੀਤੀ ਹੈ ਡਾਕਟਰ ਮਨੀਸ਼ਾ ਵੀ ਰਮੇਸ਼ ਨੇ। Option B is the right answer. Next ਹੈ, ਭਾਰਤ ਦੇ ਪਹਿਲੇ ਸਮੁੰਦਰੀ ਸਿਮੂਲੇਸ਼ਨ ਸੈਂਟਰ ਦਾ ਉਦਘਾਟਨ ਹਾਲ ਹੀ ਵਿੱਚ ਕਿੱਥੇ ਕੀਤਾ ਗਿਆ? ਭਾਰਤ ਦੇ ਪਹਿਲੇ ਸਮੁੰਦਰੀ ਸਿਮੂਲੇਸ਼ਨ ਸੈਂਟਰ ਦਾ ਉਦਘਾਟਨ ਸਾਡੇ ਕੇਂਦਰੀ ਬੰਦਰਗਾਹ, ਜਹਾਜ਼ਰਾਨੀ ਅਤੇ ਜਲ ਮਾਰਗ ਮੰਤਰੀ ਸ਼੍ਰੀ ਸਰਬਾਨੰਦ ਸੋਨੋਵਾਲ ਨੇ ਚੇਨਈ, ਤਮਿਲਨਾਡੂ ਵਿੱਚ ਭਾਰਤ ਦੀ ਆਪਣੀ ਕਿਸਮ ਦੇ ਪਹਿਲੇ ਸਮੁੰਦਰੀ ਸਿਮੂਲੇਸ਼ਨ ਸੈਂਟਰ ਦਾ ਉਦਘਾਟਨ ਕੀਤਾ। ਤਮਿਲਨਾਡੂ ਦੀ ਕੈਪੀਟਲ ਚੇਨਈ ਦੇ ਵਿੱਚ ਇਹ ਉਦਘਾਟਨ ਹੋਇਆ ਤੇ ਪ੍ਰਣਾਲੀਆਂ ਕੈਡਿਟਾਂ ਨੂੰ ਮਹੱਤਵਪੂਰਨ ਸਮੁੰਦਰੀ ਹੁਨਰਾਂ ਵਿੱਚ ਤੀਬਰ ਅਤੇ ਵਿਹਾਰਿਕ ਸਿਖਲਾਈ ਪ੍ਰਦਾਨ ਕਰੇਗਾ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਅਤੇ ਕਿਹੜੇ ਦੇਸ਼ ਨੇ ਪਹਿਲੇ ਰੇਲ ਸੰਪਰਕ ਪ੍ਰੋਜੈਕਟ ਨੂੰ ਮਨਜ਼ੂਰੀ ਦਿੱਤੀ? ਹਾਂਜੀ, ਭਾਰਤ ਅਤੇ ਭੂਟਾਨ ਨੇ ਆਪਣੇ ਪਹਿਲੇ ਸਰਹੱਦ ਪਾਰ ਰੇਲ ਲਿੰਕ ਨੂੰ ਮਨਜ਼ੂਰੀ ਦਿੱਤੀ ਹੈ, ਜਿਸ ਦਾ ਮੇਨ ਪਰਪਸ ਆ ਆਰਥਿਕ ਅਤੇ ਰਣਨੀਤਿਕ ਸਹਿਯੋਗ ਨੂੰ ਮਜ਼ਬੂਤ ਕਰਨਾ। Option B is the right answer. ਤੇ ਇਹ ਦੋ ਨਵੀਆਂ ਰੇਲ ਲਾਈਨਾਂ ਕੋਕਰਾਝਾਰ ਗੇਲਫੂ ਅਤੇ ਬੰਨਰਹਾਟ ਸਮਸਤਲੇ ਸੰਪਰਕ ਨੂੰ ਸੰਪਰਕ ਵਜੋਂ ਦਰਸਾਉਣਗੀਆਂ। ਹੁਣ ਭੂਟਾਨ ਦੀ ਗੱਲ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਭੂਟਾਨ। ਭੂਟਾਨ ਦੀ ਕੈਪੀਟਲ ਹੈ ਥਿੰਪੂ, ਕਰੰਸੀ ਹੈ ਨਗਲਰਤੁਮ, ਪ੍ਰਾਈਮ ਮਿਨਿਸਟਰ ਤਸ਼ੇਰਿੰਗ ਤੋਬਗੇ।
ਤੇ ਭੂਟਾਨ ਦਾ ਸਰਵਉੱਚ ਨਾਗਰਿਕ ਸਨਮਾਨ ਆ ਆਰਡਰ ਆਫ the Druk Gyalpo, ਜਿਸ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵੀ ਸਨਮਾਨਿਤ ਕੀਤਾ ਗਿਆ। ਨੈਕਸਟ ਹੈ, ਏਸ਼ੀਆ ਦੇ ਸਭ ਤੋਂ ਵੱਡੇ ਗੰਦੇ ਪਾਣੀ ਦੇ ਇਲਾਜ ਪਲਾਂਟ ਦਾ ਉਦਘਾਟਨ ਹਾਲ ਹੀ ਵਿੱਚ ਕਿੱਥੇ ਕੀਤਾ ਗਿਆ? ਏਸ਼ੀਆ ਦੇ ਸਭ ਤੋਂ ਵੱਡੇ ਗੰਦੇ ਪਾਣੀ ਦੇ ਇਲਾਜ ਪਲਾਂਟ ਦਾ ਉਦਘਾਟਨ ਰੀਸੈਂਟਲੀ ਦਿੱਲੀ ਦੇ ਵਿੱਚ ਕੀਤਾ ਗਿਆ। Option C is the right answer. Next ਹੈ, ਹਾਲ ਹੀ ਵਿੱਚ ਬੱਚਿਆਂ ਨਾਲ ਵਾਅਦਾ ਮੁਹਿੰਮ ਕਿਸ ਨਾਲ ਸ਼ੁਰੂ ਕੀਤੀ ਗਈ? ਪ੍ਰੋਮਿਸ ਟੂ ਚਿਲਡਰਨਸ, ਇਹ ਇੱਕ ਸਕੀਮ ਆ, ਮੁਹਿੰਮ ਆ, ਜਿਹੜੀ ਸ਼ੁਰੂ ਕੀਤੀ ਗਈ ਹੈ ਯੂਨੀਸੇਫ ਦੇ ਨਾਲ। Option B is the right answer. UNICEF, ਜਿਸ ਦੀ ਫੁੱਲ ਫਾਰਮ ਆ ਯੂਨਾਈਟਿਡ ਨੇਸ਼ਨ ਚਿਲਡਰਨਸ ਫੰਡ, ਇਸ ਦੀ ਸਥਾਪਨਾ 11 ਦਸੰਬਰ 1946 ਨੂੰ ਹੋਈ ਤੇ ਹੈੱਡਕੁਆਰਟਰ ਨਿਊਯਾਰਕ ਦੇ ਵਿੱਚ ਆ ਤੇ ਐਟ ਪ੍ਰੈਜ਼ੈਂਟ ਇਸ ਦੇ ਐਗਜ਼ੀਕਿਊਟਿਵ ਡਾਇਰੈਕਟਰ ਆ ਕੈਥਰਾਈਨ ਐਮ ਰਸਲਸ। ਖੇਡ ਅਤੇ ਸਮਾਜਿਕ ਜ਼ਿੰਮੇਵਾਰੀ ਦੇ ਇੱਕ ਸ਼ਕਤੀਸ਼ਾਲੀ ਸੁਮੇਲ ਵਿੱਚ ਅੰਤਰਰਾਸ਼ਟਰੀ ਕ੍ਰਿਕਟ ਕੌਂਸਲ ਅਤੇ ਯੂਨੀਸੇਫ ਨੇ 2025 ਦੇ ICC ਮਹਿਲਾ ਕ੍ਰਿਕਟ ਵਿਸ਼ਵ ਕੱਪ ਦੌਰਾਨ ਪ੍ਰੋਮਿਸ ਟੂ ਚਿਲਡਰਨ ਮੁਹਿੰਮ ਸ਼ੁਰੂ ਕੀਤੀ, ਜਿਸ ਦਾ ਮੇਨ ਪਰਪਸ ਆ ਖਿਡਾਰੀਆਂ, ਦਰਸ਼ਕਾਂ ਅਤੇ ਵਿਸ਼ਵ ਵਿਆਪੀ ਕ੍ਰਿਕਟ ਭਾਈਚਾਰੇ ਨੂੰ ਬੱਚਿਆਂ, ਖਾਸ ਕਰਕੇ ਸਭ ਤੋਂ ਕਮਜ਼ੋਰ ਅਤੇ ਲੋੜਵੰਦਾਂ ਲਈ ਬਰਾਬਰ ਮੌਕਿਆਂ ਤੇ ਅਧਿਕਾਰਾਂ ਦਾ ਸਮਰਥਨ ਕਰਨਾ। ਨੈਕਸਟ ਹੈ, ਹਾਲ ਹੀ ਵਿੱਚ ਦਿੱਲੀ ਦਾ ਨਵਾਂ ਮੁੱਖ ਸਕੱਤਰ ਕਿਸ ਨੂੰ ਚੁਣਿਆ ਗਿਆ? ਦਿੱਲੀ ਦੇ ਨਵੇਂ ਮੁੱਖ ਸਕੱਤਰ ਚੁਣੇ ਗਏ ਆ ਰਾਜੀਵ ਵਰਮਾ। Option C is the right answer, Rajiv Verma ਇਹ ਦਿੱਲੀ ਦੇ ਨਵੇਂ ਮੁੱਖ ਸਕੱਤਰ ਬਣੇ ਆ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਬੰਦਨਾ ਗੁਪਤਾ ਸਾਲ 2025 ਵਿੱਚ ਸੰਚਾਰ ਲੇਖਾ ਕੰਟਰੋਲਰ ਜਨਰਲ ਦਾ ਅਹੁਦਾ ਸੰਭਾਲਣਗੇ। ਪ੍ਰਵੀਨ ਰੰਜਨ ਨੂੰ CISF ਦਾ ਡਾਇਰੈਕਟਰ ਜਨਰਲ ਚੁਣਿਆ ਗਿਆ। ਗੌਰੰਗ ਲਾਲ ਦਾਸ ਦੱਖਣੀ ਕੋਰੀਆ ਵਿੱਚ ਭਾਰਤ ਦੇ ਨਵੇਂ ਰਾਜਦੂਤ ਚੁਣੇ ਗਏ। ਡਾਕਟਰ ਸੀਮਾ ਸਾਮੀ ਬਹੌਸ ਨੂੰ ਦੂਜੀ ਵਾਰ UN woman ਦੀ ਕਾਰਜਕਾਰੀ ਨਿਰਦੇਸ਼ਕ ਚੁਣਿਆ ਗਿਆ। ਵਿਸ਼ਾਖਾ ਮੂਲੇ ਅਦਿੱਤਿਆ ਬਿਰਲਾ ਕੈਪੀਟਲ ਦੀ MD ਅਤੇ CEO ਚੁਣੇ ਗਏ। ਪ੍ਰਦੀਪ ਕੁਮਾਰ ਪ੍ਰਜਾਪਤੀ ਨੇ AIIA ਦੇ ਡਾਇਰੈਕਟਰ ਵਜੋਂ ਅਹੁਦਾ ਸੰਭਾਲਿਆ। FSIB ਨੇ SBI ਦੇ MD ਵਜੋਂ ਰਵੀ ਰੰਜਨ ਦੀ ਸਿਫਾਰਿਸ਼ ਕੀਤੀ। ਅਭਿਸ਼ੇਕ ਸਿੰਘ ਨੂੰ ਨਾਈਜੀਰੀਆ ਵਿੱਚ ਭਾਰਤ ਦਾ ਅਗਲਾ ਹਾਈ ਕਮਿਸ਼ਨਰ ਚੁਣਿਆ ਗਿਆ। ਨੈਕਸਟ ਹੈ, ਕਿਸ ਨੇ ਹਾਲ ਹੀ ਵਿੱਚ ਸਰਹੱਦੀ ਸੁਰੱਖਿਆ ਲਈ ਇੱਕ AI ਸੰਚਾਲਿਤ ਕਮਾਂਡ ਸੈਂਟਰ ਸ਼ੁਰੂ ਕੀਤਾ? ਹਾਂਜੀ, ਰੀਸੈਂਟਲੀ ਬਾਰਡਰ ਸਿਕਿਉਰਿਟੀ ਫੋਰਸ ਨੇ, ਯਾਨੀ ਕਿ BSF ਨੇ ਪਾਕਿਸਤਾਨ ਅਤੇ ਬੰਗਲਾਦੇਸ਼ ਦੀ ਸਰਹੱਦ ਤੇ ਸੁਰੱਖਿਆ ਲਈ ਇੱਕ AI, ਯਾਨੀ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਸੰਚਾਲਿਤ ਕਮਾਂਡ ਸੈਂਟਰ ਸ਼ੁਰੂ ਕੀਤਾ। Option B is the right answer. ਅੱਛਾ, BSF ਦੀ ਗੱਲ ਕੀਤੀ ਹੈ, ਇਸ ਦੀ ਸਥਾਪਨਾ 1 ਦਸੰਬਰ 1965 ਨੂੰ ਹੋਈ। ਹੈੱਡਕੁਆਰਟਰ ਹੈ ਇਸ ਦਾ ਨਵੀਂ ਦਿੱਲੀ ਦੇ ਵਿੱਚ ਤੇ ਐਟ ਪ੍ਰੈਜ਼ੈਂਟ ਇਸ ਦੇ ਡਾਇਰੈਕਟਰ ਜਨਰਲ ਹੈ ਦਲਜੀਤ ਸਿੰਘ ਚੌਧਰੀ। ਨੈਕਸਟ ਹੈ, ਕਿਸ ਦੇਸ਼ ਦੇ ਖਿਡਾਰੀ ਕ੍ਰਿਸ ਵੋਕਸ ਨੇ ਹਾਲ ਹੀ ਵਿੱਚ ਆਪਣੇ ਸੰਨਿਆਸ ਦਾ ਐਲਾਨ ਕੀਤਾ?
ਹਾਂਜੀ, ਕ੍ਰਿਸ ਵੋਕਸ ਕਿਹੜੇ ਦੇਸ਼ ਦੇ ਖਿਡਾਰੀ ਹੈ ਇਹ, ਜਿਨ੍ਹਾਂ ਨੇ ਆਪਣੇ ਰੀਸੈਂਟਲੀ ਇੱਕ ਸੰਨਿਆਸ ਦਾ ਐਲਾਨ ਕੀਤਾ? ਜਿਹੜੇ ਵੀ ਸਟੂਡੈਂਟਸ ਨੂੰ ਪਤਾ, ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖਣ। ਇੰਗਲੈਂਡ ਦੇ ਕ੍ਰਿਕਟਰ ਆ ਕ੍ਰਿਸ ਵੋਕਸ ਤੇ ਇਹਨਾਂ ਨੇ ਰੀਸੈਂਟਲੀ ਆਪਣਾ ਸੰਨਿਆਸ ਲੈਣ ਦਾ ਐਲਾਨ ਕੀਤਾ ਅਤੇ ਇਹ ਸੱਜੇ ਹੱਥ ਦੇ ਦਰਮਿਆਨੇ ਤੇਜ਼ ਗੇਂਦਬਾਜ਼ ਆ। ਆਲਰਾਊਂਡਰ ਕ੍ਰਿਸ ਵੋਕਸ ਨੇ 14 ਸਾਲਾਂ ਦੇ ਅੰਤਰਰਾਸ਼ਟਰੀ ਕੈਰੀਅਰ ਤੋਂ ਬਾਅਦ ਸੰਨਿਆਸ ਲੈਣ ਦਾ ਐਲਾਨ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਅੰਤਰਰਾਸ਼ਟਰੀ ਅਨੁਵਾਦ ਦਿਵਸ ਕਦੋਂ ਮਨਾਇਆ ਗਿਆ? ਅੰਤਰਰਾਸ਼ਟਰੀ ਅਨੁਵਾਦ ਦਿਵਸ ਯਾਨੀ ਕਿ ਇੰਟਰਨੈਸ਼ਨਲ ਟਰਾਂਸਲੇਸ਼ਨ ਡੇ ਆ ਜਿਹੜਾ, ਇਹ ਹਰੇਕ ਸਾਲ 30 ਸਤੰਬਰ ਨੂੰ ਮਨਾਇਆ ਜਾਂਦਾ। Option B is the right answer. ਅੰਤਰਰਾਸ਼ਟਰੀ ਅਨੁਵਾਦ ਦਿਵਸ ਅਨੁਵਾਦ ਪੇਸ਼ੇਵਰਾਂ ਨੂੰ ਮਾਨਤਾ ਦੇਣ ਲਈ ਇੱਕ ਅੰਤਰਰਾਸ਼ਟਰੀ ਦਿਨ ਆ ਤੇ ਹਰੇਕ ਸਾਲ 30 ਸਤੰਬਰ ਨੂੰ ਮਨਾਇਆ ਜਾਂਦਾ। ਹੁਣ ਸਤੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਆ, ਤਾਂ ਹੁਣ ਤੱਕ ਜਿੰਨੇ ਵੀ ਮੈਂ ਤੁਹਾਨੂੰ ਸਤੰਬਰ ਦੇ ਇੰਪੋਰਟੈਂਟ ਡੇ ਕਰਵਾਏ ਆ, ਉਹਨਾਂ ਨੂੰ ਜਲਦੀ ਨਾਲ ਸੀਕੁਐਂਸ ਵਾਈਜ਼ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ ਤੇ ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.